ਕੈਨੇਡਾ ਸਟੂਡੈਂਟਸ ਨੂੰ IRCC ਨੇ ਅਲਰਟ ਜਾਰੀ ਕੀਤਾ ਹੈ। ਜੇਕਰ ਤੁਸੀਂ ਇਸ ਗੱਲ ਤੋਂ ਅਣਜਾਣ ਹੋ ਤਾਂ ਤੁਸੀਂ ਕੈਨੇਡਾ ਦੇ ਵਿੱਚ ਡਿਪੋਰਟ ਹੋ ਸਕਦੇ ਹੋ। ਖਾਸ ਕਰਕੇ ਜਿੰਨੇ ਵੀ ਕੈਨੇਡਾ ਦੇ ਵਿੱਚ ਸਟੂਡੈਂਟ ਗਏ ਹੋਏ ਆ, ਮਾਪਿਆਂ ਨੇ ਲੱਖਾਂ ਰੁਪਈਆ ਲਾ ਕੇ ਤੁਹਾਨੂੰ ਕੈਨੇਡਾ ਦੇ ਵਿੱਚ ਭੇਜਿਆ, ਕਿਸੇ ਨੇ ਜ਼ਮੀਨ ਗਹਿਣੇ ਧਰੀ ਹੈ ਤੇ ਕਿਸੇ ਨੇ ਜ਼ਮੀਨ ਵੇਚੀ ਆ, ਤੇ ਉਸ ਤੋਂ ਬਾਅਦ ਹੀ ਆਪਾਂ ਨੂੰ ਜਾ ਕੇ ਕੈਨੇਡਾ ਦਾ ਵੀਜ਼ਾ ਮਿਲਿਆ। ਤੇ ਲੱਖਾਂ ਪੰਜਾਬੀ ਭੈਣ ਭਰਾ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਇੱਕ ਬਹੁਤ ਵੱਡਾ ਸੁਪਨਾ ਹੈ ਕਿਵੇਂ ਨਾ ਕਿਵੇਂ ਕਰਕੇ ਵੀ ਕੈਨੇਡਾ ਦੇ ਵਿੱਚ ਪਹੁੰਚ ਜਾਣ। ਪਰ ਕਹਿੰਦੇ ਨੇ ਕਿ ਜਿੰਨਾ ਨੂੰ ਰੱਬ ਈਜ਼ੀਲੀ ਚੀਜ਼ਾਂ ਦੇ ਦਿੰਦਾ ਏ, ਉਹਨਾਂ ਤੋਂ ਸੰਭਾਲੀਆਂ ਨਹੀਂ ਜਾਂਦੀਆਂ, ਪਰ ਕਈ ਲੋਕ ਇਹਨਾਂ ਚੀਜ਼ਾਂ ਨੂੰ ਤਰਸਦੇ ਰਹਿੰਦੇ ਆ। ਸੇਮ ਟੂ ਸੇਮ ਕੈਨੇਡਾ ਨੇ ਇੱਕ ਅਲਰਟ ਜਾਰੀ ਕੀਤਾ ਹੈ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਪੜ੍ਹਾਈ ਕਰਦੇ ਹੋ ਤਾਂ ਤੁਸੀਂ ਉਸ ਤੋਂ ਬਾਅਦ ਆਪਣਾ ਕਾਲਜ ਵਗੈਰਾ ਚੇਂਜ ਕਰ ਲੈਂਦੇ ਹੋ ਜਾਂ ਫਿਰ ਯੂਨੀਵਰਸਿਟੀ ਚੇਂਜ ਕਰ ਲੈਂਦੇ ਹੋ, ਤੁਸੀਂ ਕਾਲਜ ਦੇ ਵਿੱਚ ਐਂਟਰੀ ਨਹੀਂ ਕਰਦੇ, ਉਸ ਤੋਂ ਬਾਅਦ ਤੁਸੀਂ ਪੈਸੇ ਦਾ ਲਾਲਚ ਕਰਦੇ ਹੋ, ਕੰਮ ਕਰਦੇ ਰਹਿੰਦੇ ਹੋ ਕਿਸੇ ਵੀ ਬੈਕ ਸਾਈਡ ਦੇ ਉੱਤੇ, ਤਾਂ ਤੁਹਾਨੂੰ ਨਵਾਂ ਪਰਮਿਟ ਲੈਣਾ ਪਊਗਾ। ਜੇਕਰ ਤੁਸੀਂ ਨਵਾਂ ਪਰਮਿਟ ਨਹੀਂ ਲਓਗੇ, ਜਿਹੜਾ ਤੁਹਾਡਾ ਓਲਡ ਪਰਮਿਟ ਆ ਉਹ ਇਨਵੈਲਿਡ ਹੋ ਜਾਊਗਾ। ਮਤਲਬ ਤੁਹਾਡਾ ਜਿਹੜਾ ਪੁਰਾਣਾ ਪਰਮਿਟ ਜਿਸ ਦੇ ਜ਼ਰੀਏ ਤੁਸੀਂ ਐਂਟਰੀ ਕੀਤੀ ਹੈ ਕੈਨੇਡਾ ਦੇ ਵਿੱਚ, ਉਹ ਤੁਹਾਡਾ ਐਕਸਪਾਇਰ ਹੋ ਜਾਊਗਾ, ਤੁਹਾਨੂੰ ਨਵਾਂ ਲੈਣਾ ਪਊਗਾ। ਜੇਕਰ ਤੁਸੀਂ ਨਵਾਂ ਨਹੀਂ ਲੈਂਦੇ ਜਾਂ ਤੁਸੀਂ ਫੜੇ ਜਾਂਦੇ ਹੋ, ਤੁਹਾਨੂੰ ਡਿਪੋਰਟ ਕਰ ਦਿੱਤਾ ਜਾਊਗਾ। ਇਸ ਤੋਂ ਇਲਾਵਾ ਜੇਕਰ ਕਿਸੇ ਵੀ ਭੈਣ ਭਰਾ ਨੂੰ IELTS ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਚਾਹੇ ਉਹ ਇੰਡੀਆ ਦੇ ਵਿੱਚ ਬੈਠਾ ਹੈ, ਚਾਹੇ ਉਹ ਕੈਨੇਡਾ ਦੇ ਵਿੱਚ ਬੈਠਾ, ਦੁਨੀਆ ਦੇ ਕਿਸੇ ਕੋਨੇ ਤੇ ਵੀ, ਤੁਸੀਂ ਇਸ ਨੰਬਰ ਦੇ ਉੱਤੇ WhatsApp message ਕਰਕੇ ਪ੍ਰੈਡਿਕਸ਼ਨ ਤੇ ਉਸ ਦੀ PDF ਲੈ ਸਕਦੇ ਹੋ। ਕਿਸੇ ਨੂੰ ਵੀ 5, 10 ਹਜ਼ਾਰ, 15,000 ਦੇਣ ਦੀ ਲੋੜ ਨਹੀਂ ਹੈਗੀ। ਘਰੇ ਬੈਠ ਕੇ ਤੁਸੀਂ ਵਧੀਆ ਤਰੀਕੇ ਨਾਲ ਲਿਸਨਿੰਗ, ਰੀਡਿੰਗ, ਰਾਈਟਿੰਗ ਤੇ ਸਪੀਕਿੰਗ ਦੀ ਤਿਆਰੀ ਕਰ ਸਕਦੇ ਹੋ। ਤੁਹਾਨੂੰ ਇਸ PDF ਦੇ ਨਾਲ ਨਾਲ ਬਿਲਕੁਲ free of cost tips and tricks ਦੀਆਂ ਆਨਲਾਈਨ ਕਲਾਸਿਸ ਪ੍ਰੋਵਾਈਡ ਕੀਤੀਆਂ ਜਾਂਦੀਆਂ ਹੈ। ਉਹਨਾਂ ਕਲਾਸਿਸ ਨੂੰ ਤੁਸੀਂ ਕਦੋਂ ਵੀ ਲਿੰਕ ਓਪਨ ਕਰਕੇ, ਤੁਹਾਨੂੰ ਲਿੰਕ ਪ੍ਰੋਵਾਈਡ ਕਰਾਏ ਜਾਂਦੇ ਆ, ਉਹਨਾਂ ਨੂੰ ਓਪਨ ਕਰਕੇ ਜਦੋਂ ਮਰਜ਼ੀ ਤੁਹਾਡਾ ਮਨ ਮੰਨੇ ਉਹਨਾਂ ਨੂੰ ਦੇਖ ਸਕਦੇ ਹੋ, ਤੁਸੀਂ ਆਪਣੀ ਇੰਪਰੂਵਮੈਂਟ ਕਰ ਸਕਦੇ ਹੋ। ਰਿਜ਼ਲਟ ਦੇ ਪ੍ਰੂਫ ਤੁਹਾਡੀ ਸਕਰੀਨ ਦੇ ਉੱਤੇ ਆ। ਇਹ ਸਾਰੇ ਉਹ ਸਟੂਡੈਂਟ ਆ ਜਿਹੜੇ ਸਾਡੇ ਨਾਲ ਜੁੜੇ ਆ, ਜਿਨ੍ਹਾਂ ਨੇ ਸਾਡੇ ਤੋਂ ਪ੍ਰੈਡਿਕਸ਼ਨ ਤੇ ਉਸ ਦੀ PDF ਲਈ ਆ। ਅਸੀਂ ਉਹਨਾਂ ਨੂੰ ਆਨਲਾਈਨ ਕਲਾਸਿਸ ਦੇ ਲਿੰਕ ਪ੍ਰੋਵਾਈਡ ਕਰਵਾਏ ਤੇ 24 ਆਵਰ ਅਸੀਂ ਉਹਨਾਂ ਦੀ ਹਮੇਸ਼ਾ ਹੈਲਪ ਕੀਤੀ ਹੈ, ਜਿਸ ਦੀ ਵਜ੍ਹਾ ਨਾਲ ਉਹਨਾਂ ਦਾ ਬਹੁਤ ਵਧੀਆ ਸਕੋਰ ਆਇਆ। ਸੋ ਜੇਕਰ ਤੁਹਾਨੂੰ ਵੀ ਚਾਹੀਦਾ, ਤੁਸੀਂ ਡਾਇਰੈਕਟ WhatsApp ਤੇ ਮੈਸੇਜ ਕਰ ਸਕਦੇ ਹੋ।